ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਦੇਖੋ ਜੀ, ਪੰਜਾਬੀ ਦੀ ਕਹਾਵਤ ਆ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਬੰਟੀ ਨੇ ਸਾਨੂੰ ਲੈਟਰ ਪੈਡ ਤੇ ਲਿਖ ਕੇ ਦਿੱਤਾ ਵੀ ਮੈਂ ਢਾਈ ਲੱਖ ਰੁਪਈਆ ਚਾਚਾ ਨਹੀਂ ਲੈਣਾ, ਇਹ ਲੀਡਰ ਜਿਹੜਾ ਮਾੜਾ ਕੱਲ ਨੂੰ ਮੈਨੂੰ ਤੰਗ ਕਰੂਗਾ ਨੂੰ ਸਦੀ।
ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਵੀਰ ਜੀਰੇ ਨੇ ਜ਼ੋਰ ਪਾ ਕੇ ਬੰਟੀ ਨੂੰ ਮੁਕਰਾਤਾ।
ਹੁਣ ਪੇਚਾ ਪੈ ਗਿਆ ਕਿਸਾਨ ਜਥੇਬੰਦੀ ਨਾਲ, ਡਾਕਟਰ ਸੰਜੀਵ ਨਾਰੰਗ ਉਹਦੇ ਮਗਰ ਕੁਲਬੀਰ ਜੀਰਾ ਦਾ।
ਇਹ ਮੋਬਾਈਲ ਠੀਕ ਕਰਨ ਬੰਦਾ ਜੀਰੇ ਆਇਆ ਸੀਗਾ, ਜਿਹੜਾ ਬਾਰਾਂ ਤਰੀਕ ਨੂੰ ਹੁਣ ਅਸੀਂ ਸਾਡਾ ਜ਼ੋਰ ਜਮਾਈ ਜਿਹੜੀ ਉਹ ਇਹਨਾਂ ਨੇ ਵੇਖਣੀ ਆ।
ਦੱਸਿਆ ਜਾਊਗਾ ਕਿ ਸੁਖਮਣੀ ਹਸਪਤਾਲ ਵਾਲਾ ਕਿਵੇਂ ਲੋਕਾਂ ਨੂੰ ਲੁੱਟ ਰਿਹਾ।
ਵੀਰ ਨੇ ਅਸੀਂ ਕੁਲਵੀਰ ਦਾ ਚੈਲੰਜ ਜਿਹੜਾ ਕਬੂਲ ਕੀਤਾ। ਕੁਲਵੀਰ ਜਿਹੜਾ ਤੈਨੂੰ ਦੱਸ ਕੇ ਆ ਰਹੇ ਆ ਅਸੀਂ।
ਤਰੀਕ ਆਈ ਤੇ ਸੰਜੀਵ ਕੁਮਾਰ ਨਾਰੰਗ ਮੁੱਕਰ ਗਿਆ। ਮੈਂ
ਸਾਨੂੰ ਚੈਲੰਜ ਕਰੀ ਜਾਂਦੇ ਆ ਵੀ ਪਰਚਾ ਕਰਾਉਣਾ ਤੇ ਅਸੀਂ ਪਰਚੇ ਕਰਾਉਣ ਨੂੰ ਤਿਆਰ ਆ। ਹਸਪਤਾਲ ਦਾ ਇੱਕ ਡਰਾਮਾ ਕਰਦੇ ਆ, ਉੱਥੇ ਕੀ ਚਲਾਇਆ ਇਹਨਾਂ ਨੇ?
ਤੇ ਲੈਣੇ ਆ, ਮੈਂ ਆਪਦਾ ਚੈੱਕ ਇਹਨਾਂ ਨੂੰ ਢਾਈ ਲੱਖ ਰੁਪਏ ਦਾ ਦਿੱਤਾ।
ਮੈਂ ਠੀਕ ਕਰਨ ਆਇਆ ਸੀ, ਅੱਜ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣੀ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਸੁਖਮਣੀ ਹਸਪਤਾਲ ਮੁਰਦਾਬਾਦ, ਮੁਰਦਾਬਾਦ। ਸੁਖਮਣੀ ਹਸਪਤਾਲ ਜੀਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਜੀਵ ਨਾਰੰਗ ਮੁਰਦਾਬਾਦ, ਸੰਜੀਵ ਨਾਰੰਗ ਮੁਰਦਾਬਾਦ, ਸੰਜੀਵ ਨਾਰੰਗ ਮੁਰਦਾਬਾਦ, ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਡਾਕਟਰ ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਡਾਕਟਰ ਸੰਜੀਵ ਨਾਰੰਗ ਮੁਰਦਾਬਾਦ, ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਡਾਕਟਰ ਸੰਜੀਵ ਨਾਰੰਗ ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਕਿਸਾਨਾਂ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਜੀ, ਅ, ਜਿਹੜਾ ਤੁਹਾਡਾ ਜੀਰੇ ਸੁਖਮਣੀ ਹਸਪੀਟਲ ਨਾਲ ਰੌਲਾ ਚੱਲ ਰਿਹਾ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਬੀ ਦੀ ਕਹਾਵਤ ਆ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਹੁਣ ਪੇਚਾ ਪੈ ਗਿਆ ਕਿਸਾਨ ਜਥੇਬੰਦੀ ਨਾਲ, ਡਾਕਟਰ ਸੰਜੀਵ ਨਾਰੰਗ, ਉਹਦੇ ਮਗਰ ਕੁਲਬੀਰ ਜੀਰਾ ਦਾ। ਤੇ ਬਾਰਾਂ ਤਰੀਕ ਵਾਲੇ ਬਾਰਾਂ ਸਤੰਬਰ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਇੱਥੋਂ ਰਵਾਨਾ ਹੋਣਗੇ, ਰਵਾਨਾ ਹੋ ਕੇ ਸਾਰੇ ਬਾਜ਼ਾਰ ਦੇ ਵਿੱਚ ਦੱਸਿਆ ਜਾਊਗਾ ਕਿ ਸੁਖਮਣੀ ਹਸਪਤਾਲ ਵਾਲਾ ਕਿਵੇਂ ਲੋਕਾਂ ਨੂੰ ਲੁੱਟ ਰਿਹਾ। ਹਸਪਤਾਲ ਦੀ ਆੜ ਦੇ ਵਿੱਚ ਉਸ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ, ਲੋਕੋ ਬਾਜੋ, ਇੱਥੋਂ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ, ਬਾਜੋ, ਇਸ ਲੁਟੇਰੇ ਤੋਂ ਬਾਜੋ। ਜੇ ਯਾਰ ਥੋੜਾ ਛੋਟਾ ਵੀ ਜਿਹੜਾ ਆਪਰੇਟ ਹੁੰਦਾ, ਇਹ ਲੱਖਾਂ ਦੀ ਤਾਦਾਦ ਦਾ ਲ- ਰੁਪਈਆ ਲੈ ਕੇ ਲੋਕਾਂ ਨੂੰ ਲੁੱਟ ਰਿਹਾ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਬਾਰਾਂ ਸਤੰਬਰ ਵਾਲੇ ਦਿਨ ਇੱਥੋਂ ਹੁੰਦਾ ਹੋਇਆ ਜਿਹੜਾ ਅ, ਧ- ਧਰਨੇ ਦੀ ਜਿਹੜੀ ਆਗੀ ਰੂਪਰੇਖਾ ਇੱਥੋਂ ਤਿਆਰ ਕਰਕੇ ਹਸਪਤਾਲ ਦੇ ਮੂਹਰੇ ਜਾ ਕੇ ਉੱਥੋਂ ਬੋਲ ਕੇ ਤੇ ਉਸ ਤੋਂ ਅਗਲਾ ਪ੍ਰੋਗਰਾਮ ਜਿੱਥੇ ਵੀ ਅਸੀਂ ਬੈਠਣਾ, ਡ੍ਰੀਮਲੈਂਡ ਦੇ ਅੱਗੇ ਬੈਠਣਾ, ਅਸੀਂ ਉਹ ਬੈਠ ਕੇ ਇਹਨਾਂ ਦੇ ਜਿਹੜੇ ਪਰਦੇ ਜ਼ਾਹਰ ਕਰਾਂਗੇ।
ਪ੍ਰਧਾਨ ਜੀ, ਜੇ ਉਹ ਫਿਰ ਵੀ ਤੁਹਾਡੀ ਗੱਲ ਨਹੀਂ ਮੰਨਦੇ, ਚੈੱਕ ਨਹੀਂ ਦਿੰਦੇ, ਰਕਮ ਨਹੀਂ ਦਿੰਦੇ, ਅੱਗੇ ਦੀ ਕਾਰਵਾਈ ਕੀ ਹੋਊ?
ਅੱਛਾ।
ਸਾਡਾ ਅਣਮਿੱਥੇ ਸਮੇਂ ਲਈ ਧਰਨਾ, ਸਾਨੂੰ ਕੋਈ ਰਕਮ ਨਾ ਦੇਵੇ, ਅਣਮਿੱਥੇ ਸਮੇਂ ਲਈ ਧਰਨਾ ਇਸ ਤਰ੍ਹਾਂ ਲ- ਚਾਲੂ ਰਹੂਗਾ।
ਜੇ ਬਾਈ ਚਾਂਸ ਮੰਨ ਲਓ ਧਰਮਪਾਲ ਚੌਕ ਜਿਹੜਾ ਇਹ ਪਾਸੇ ਹੋ ਜਾਂਦਾ ਹੈ, ਫਿਰ ਕੀ ਕਰੋਗੇ?
ਸਾਡੀ ਜਿਹੜੀ ਲੜਾਈ ਹੁਣ ਨਾ, ਉਹ ਸਿੱਧੀ ਸੰਜੀਵ ਨਾਰੰਗ ਨਾਲ।
ਤੇ ਜਥੇਬੰਦੀ ਵੱਲੋਂ ਕੋਈ ਅੱਗੇ ਵੀ ਕੋਈ ਅਨੁਸ਼ਾਸਨਿਕ ਕਾਰਵਾਈ ਕੋਈ ਕਰਨ ਲਈ?
ਤੁਸੀਂ ਪੁੱਛਿਆ। ਦੇਖੋ ਜੀ, ਜੇ ਇਹ ਸਾਡਾ ਮਸਲਾ ਨਾ ਨਾ ਹੱਲ ਹੋਇਆ, ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਪੰਜਾਬ ਦਾ, ਰਾਹੁਲ ਗਾਂਧੀ ਜਿਹੜਾ ਦੇਸ਼ ਦੇ ਆਲ ਇੰਡੀਆ ਦੇ ਪ੍ਰਧਾਨ, ਉਹਨਾਂ ਨੂੰ ਮਿਲ ਕੇ ਦੱਸਾਂਗੇ ਵੀ ਇੱਥੇ ਜੀਰੇ ਹਲਕੇ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਅੱਗੇ ਲਾਏ ਉਹ ਕੀ ਕੀ ਕਰ ਰਹੇ, ਉਹਨਾਂ ਨੂੰ ਸਾਰਾ ਦੱਸ ਕੇ ਜਿਹੜਾ ਜਿਹਨਾਂ ਨਾ ਆ- ਆ- ਅਗਲੇ ਅ, ਸਮੇਂ ਦੇ ਵਿੱਚ ਜਥੇਬੰਦੀ ਜਿਹੜੀ ਤਰੀਕ ਮਿੱਥ ਕੇ ਉਹਨਾਂ ਦੇ ਨਾਲ ਜਿਹੜਾ ਵਿਚਾਰ ਚਰਚਾ ਜ਼ਰੂਰ ਕੀਤੀ ਜਾਊ।
ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਦਾ ਕੀ ਮਕਸਦ ਹੈ, ਅੱਜ ਜਿਹੜੀ ਤੁਸੀਂ ਮੀਟਿੰਗ?
ਅੱਜ ਦੀ ਮੀਟਿੰਗ ਦਾ ਇਹ ਮਸਲਾ ਜੀ, ਸਾਡੇ ਪਿੱਛੇ ਤਕਰੀਬਨ ਸਾਲ ਸਵਾ ਸਾਲ ਤੋਂ ਨਾ ਇੱਕ ਅਸੀਂ ਫੈਸਲਾ ਕਰਾਇਆ ਸੀ। ਪੁਰਾਣਾ ਹਸਪਤਾਲ ਇੱਥੇ ਸੀ ਸਾਡੇ ਸੁਖਮਣੀ, ਉਹਨੇ ਸਾਡੇ ਕੋਲੇ ਆ ਕੇ ਕਿਹਾ ਸੀ ਵੀ ਮੇਰੀ ਕੋਈ ਵੀ ਸ਼ਹਿਰ ਦੇ ਵਿੱਚ ਸੁਣਵਾਈ ਨਹੀਂ ਕਰਦਾ ਤੇ ਮੇਰੇ ਨਾਲ ਧੱਕਾ ਹੋਇਆ। ਅਸੀਂ ਟੀਮ ਸਾਰੀ ਨੇ ਜਾ ਕੇ ਹਸਪਤਾਲ ਵੇਖਿਆ, ਵੇਖ ਕੇ ਸਾਰੀ ਪੁੱਛਤਾਛ ਕੀਤੀ, ਡਾਕਟਰ ਕਾ ਅਜਮੇਰ ਕਾਲੜੇ ਨੂੰ ਬੁਲਾਇਆ। ਡਾਕਟਰ ਅਜਮੇਰ ਕਾਲੜੇ ਨੇ ਵੀ ਇਹ ਗੱਲ ਮੰਨੀ, ਡਾਕਟਰ ਅਜਮੇਰ ਕਾਲੜੇ ਨੇ ਵੀ ਇਹ ਗੱਲ ਮੰਨੀ ਵੀ ਜਿਹੜੀ ਗੱਲ ਇਹ ਕਹਿੰਦਾ ਬਿਲਕੁਲ ਸਹੀ ਆ, ਮੈਂ ਇਹ ਠ- ਲਿਆ ਸੀਗਾ, ਪਰ ਮੈਂ ਗਾਂਹ ਜਿਹੜਾ ਇਹ ਆਪਦੇ ਰਿਸ਼ਤੇਦਾਰ ਨੂੰ ਦਿੱਤਾ ਸੀਗਾ, ਸੰਜੀਵ ਨਾਰੰਗ ਨੂੰ ਦੇ ਸਕਦਾ, ਜਿਹੜਾ ਹੁਣ ਸੁਖਮਣੀ ਹਸਪਤਾਲ ਚਲਾ ਰਿਹਾ। ਚਲੋ ਅਸੀਂ ਇਹਨਾਂ ਦੀ ਇੱਕ ਮੀਟਿੰਗ ਤੈਅ ਕਰਤੀ। ਮੀਟਿੰਗ ਦੇ ਵਿੱਚ ਦੋਵੇਂ ਪਾਰਟੀਆਂ ਸੱਦ ਲਈਆਂ। ਸੱਦ ਕੇ ਇਹਨਾਂ ਨੇ ਮੰਨਿਆ ਵੀ ਅਸੀਂ ਫਰਨੀਚਰ ਵੀ ਪੱਟ ਕੇ ਲਗਾਏ ਆ, ਤੀਹ ਕੁ ਲੱਖ ਦਾ ਨੁਕਸਾਨ ਲਈ ਅਸੀਂ ਇਹ ਹਸਪਤਾਲ ਦਾ ਕੀਤਾ। ਅਸੀਂ ਸੋਚ ਵਿਚਾਰ ਕੇ ਪੰਜ ਲੱਖ ਰੁਪਈਆ ਅਜਮੇਰ ਕਾਲੜੇ ਨੂੰ ਪਾਤਾ, ਪੰਜ ਲੱਖ ਰੁਪਈਆ ਇਹਨੂੰ ਪਾਤਾ ਜਿਹੜਾ ਸੁਖਮਨੀ ਹਸਪਤਾਲ ਹੁਣ ਚਲਾ ਰਿਹਾ।
ਉਹ ਜਿਹੜਾ ਪੰਜ ਲੱਖ ਡਾਕਟਰ ਅਜਮੇਰ ਕਾਲੜੇ ਨੇ ਉਹ ਸਾਨੂੰ ਦਿੱਤਾ ਤੇ ਅਸੀਂ ਸੁਰੇਸ਼ ਬਾਂਸਲ ਨੂੰ ਉਸੇ ਵੇਲੇ ਦਿੱਤਾ। ਉਹ ਪੈਸੇ ਸੁਰੇਸ਼ ਬਾਂਸਲ ਨੂੰ ਦੇਣੇ ਸੀ, ਜਿਹਦਾ ਇਹਨਾਂ ਨੁਕਸਾਨ ਤੀਹ ਲੱਖ ਦਾ ਕੀਤਾ ਸੀ। ਇਹਦਾ ਉੱਥੇ ਦੋ ਬੰਦੇ ਉਦੋਂ ਜਾਮਣ ਬਣ ਗਏ ਸੀ ਸਾਡੇ ਸ਼ਹਿਰ ਦੇ, ਇੱਕ ਤਾਂ ਧਰਮਪਾਲ ਚੁੱਗ, ਇੱਕ ਬੰਟੀ ਆੜਤੀਆ। ਉਹ ਆਂਦੇ ਪੰਜ ਲੱਖ ਰੁਪਈਆ ਅਸੀਂ ਦਿਆਂਗੇ। ਅਸੀਂ ਉਹ ਕਰਾਰੀ ਨੂੰ ਜਦੋਂ ਪੁੱਛਿਆ, ਉਹ ਕਹਿੰਦਾ ਵੀ ਉਹ ਤਾਂ ਗਿਆ ਮੁੱਕਰ ਤੇ, ਪਰ ਅਸੀਂ ਤੁਹਾਨੂੰ ਇਹ ਪੰਜ ਲੱਖ ਆ ਚੱਕੋ ਦੇ ਦਿੰਨੇ ਆ। ਅਸੀਂ ਜਿਹੜਾ ਗੱਲ ਕੀਤੀ ਆ, ਪੰਜ ਲੱਖ ਉਹਨਾਂ ਨੇ ਦੇਤਾ। ਉਦੋਂ ਇੱਕ ਸ਼ਰਤ ਰੱਖੀ ਗਈ ਸੀ ਜਥੇਬੰਦੀ ਦੀ ਮੀਟਿੰਗ ਦੇ ਵਿੱਚ, ਸਤਾਰਾਂ ਤਰੀਕ ਸੀ, ਸਾਡੀ ਮਹੀਨਾਵਾਰ ਮੀਟਿੰਗ ਸਤਾਰਾਂ ਹੁੰਦੀ ਆ। ਉਹਦੇ ਵਿੱਚ ਇਹ ਗੱਲ ਕਹੀ ਵੀ ਆਹ ਪੈਸੇ ਆਪਾਂ ਨੂੰ ਜਾਮਣੀ ਉਹਨਾਂ ਨੇ ਭਰਤੀ ਆ, ਪੰਜ ਮਹੀਨੇ ਛੇ ਨਾ ਗੱਲ ਛੇੜਿਆ ਜੀ। ਜੇ ਤਾਂ ਉਹਨੂੰ ਸ਼ਰਮ ਡਾਕਟਰ ਨੂੰ ਆਈ ਵੀ ਮੇਰੀ ਇਹਨਾਂ ਨੇ ਪੈਸੇ ਭਰਤੇ ਆ, ਜੇ ਤੁਹਾਨੂੰ ਪੈਸੇ ਪੈ ਗਏ ਤੇ ਜਥੇਬੰਦੀ ਤੁਹਾਡੇ ਨਾਲ ਪਊਗੀ, ਤੁਹਾਨੂੰ ਅੱਗੇ ਬਹਿਣਾ ਪਊਗਾ। ਹੁਣ ਕਾਰਨ ਇਹ ਬਣਿਆ, ਕੁਲਵੀਰ ਜੀਰੇ ਨੇ ਜ਼ੋਰ ਪਾ ਕੇ ਬੰਟੀ ਨੂੰ ਮੁਕਰਾਤਾ। ਬੰਟੀ ਨੇ ਸਾਨੂੰ ਲੈਟਰ ਪੈਡ ਤੇ ਲਿਖ ਕੇ ਦਿੱਤਾ ਵੀ ਮੈਂ ਢਾਈ ਲੱਖ ਰੁਪਈਆ ਚਾਚਾ ਨਹੀਂ ਲੈਣਾ, ਇਹ ਲੀਡਰ ਜਿਹੜਾ ਮਾੜਾ ਕੱਲ ਨੂੰ ਮੈਨੂੰ ਤੰਗ ਕਰੂਗਾ। ਉਹਨੇ ਸਲੀਆ ਸਾਡੇ ਕੋਲੇ ਆ ਗੱਲਾਂ ਕੀਤੀਆਂ, ਸਾਨੂੰ ਲੈਟਰ ਪੈਡ ਤੇ ਲਿਖ ਕੇ ਦਿੱਤਾ ਵੀ ਤੁਹਾਡੇ ਤੇ ਮੇਰਾ ਕੋਈ ਗਿਲਾ ਨਹੀਂ। ਗੱਲ ਰਹਿ ਗਈ ਧਰਮਪਾਲ ਚੁੱਗ ਦੇ ਪੈਸਿਆਂ ਦੀ। ਬੜੀ ਜਦੋਜਹਿਦ ਕੀਤੀ, ਬੜੀ ਜਦੋਜਹਿਦ ਕੀਤੀ। ਸ਼ਰਤ ਇਹ ਰੱਖਤੀ ਉਹਨਾਂ ਨੇ ਵੀ ਧਰਮਪਾਲ ਸਾਨੂੰ ਛੱਡ ਕੇ ਚਲਾ ਗਿਆ, ਅਸੀਂ ਇਹਦੇ ਪੈਸੇ ਨਹੀਂ ਦੇਣੇ, ਅਸੀਂ ਸਰਕਾਰ ਟੁੱਟੀ ਤੋਂ ਦਵਾਂਗੇ, ਪਰ ਧਰਮਪਾਲ ਜਿੱਥੇ ਮਰਜ਼ੀ ਚਲੇ ਜਾਵੇ, ਸਾਨੂੰ ਧਰਮਪਾਲ ਦਾ ਕੋਈ ਮਸਲਾ ਨਹੀਂ। ਇਹ ਅਸੀਂ ਭਾਰਤੀ ਕਿਸਾਨ ਕਾਦੀਆਂ ਦੀ ਇੱਜ਼ਤ ਦਾ ਮਸਲਾ ਹੈ। ਜਿਹੜਾ ਬਾਰਾਂ ਤਰੀਕ ਨੂੰ ਹੁਣ ਅਸੀਂ ਸਾਡਾ ਜ਼ੋਰ ਜਮਾਈ ਜਿਹੜੀ ਉਹ ਇਹਨਾਂ ਨੇ ਵੇਖਣੀ ਆ। ਅਸੀਂ ਇੱਥੇ ਇਕੱਠ ਕਰਕੇ ਆ ਸਾਡੀਆਂ ਅੱਜ ਕਾਈਆਂ ਕੱਲੀਆਂ ਆਈਆਂ, ਕਾਈਆਂ ਦੇ ਪ੍ਰਧਾਨ ਆਏ ਆ, ਬਹੁਤ ਵੱਡਾ ਇਕੱਠ ਕਰਾਂਗੇ, ਨਿਰੋਲ ਇਕੱਠ ਕਿਸਾਨਾਂ ਦਾ ਹੋਊਗਾ। ਇੱਥੇ ਇਕੱਠ ਕਰਕੇ ਡਾਕਟਰ ਅਜਮੇਰ ਕਾਲੜਾ ਵੀ ਵਿੱਚ ਬੋਲੂਗਾ ਵੀ ਇਹ ਗੱਲ ਸਹੀ ਆ ਕਿ ਨਹੀਂ। ਲੈਟਰ ਪੈਡ ਸਾਡੀ ਤੁਹਾਨੂੰ ਉਦੋਂ ਛਪਾਈ ਵਿਖਾਵਾਂਗੇ ਵੀ ਇਹਦੇ ਸਾਈਨ ਵਿੱਚ ਹੋਏ ਕਿ ਨਹੀਂ ਸੁਖਮਣੀ ਹਸਪਤਾਲ ਵਾਲੇ ਦੇ ਡਾਕਟਰ ਦੇ। ਇੱਥੋਂ ਅਸੀਂ ਸਾਰਾ ਦੱਸ ਕੇ ਸਟੇਜ ਤੇ ਸ਼ਾਂਤਮਈ ਢੰਗ ਦੇ ਨਾਲ ਜਾ ਕੇ ਅਸੀਂ ਪੁਲ ਦੇ ਥੱਲੇ ਦੀ ਹੋ ਕੇ ਚੌਕ ਚੋਂ ਬਾਜ਼ਾਰ 'ਚ ਆਪਦੀ ਗੱਲ ਦੱਸ ਕੇ ਤੇ ਅਸੀਂ ਸਜਾਦਾ ਪੈਲਸ ਦੇ ਕੋਲੇ ਰੈਸਟੋਰੈਂਟ ਬਣਾਇਆ ਇਹਨਾਂ ਦਾ, ਇਸੇ ਡਾਕਟਰ ਦਾ। ਅਸੀਂ ਜਿਹੜਾ ਪੱਕਾ ਧਰਨਾ ਅਸੀਂ ਤੁਹਾਨੂੰ ਉਦੋਂ ਦੱਸਾਂਗੇ ਉੱਥੇ ਕੀ ਕੀ ਹੁੰਦਾ। ਅਸੀਂ ਪੱਕਾ ਧਰਨਾ ਜਿਹੜਾ ਉੱਥੇ ਦਿਨ ਰਾਤ ਦਾ ਉਹ ਅਸੀਂ ਰੱਖਾਂਗੇ। ਤੇਰਾਂ ਤਰੀਕ ਨੂੰ ਸਾਡੀ ਸੰਯੁਕਤ ਮੋਰਚੇ ਨਾਲ ਤੇਰਾਂ ਜਥੇਬੰਦੀਆਂ ਨਾਲ ਗੱਲ ਹੋਈ ਆ। ਬਾਰਾਂ ਨੂੰ ਅਸੀਂ ਇਹ ਭੁਗਤਾ ਕੇ ਤੇਰਾਂ ਨੂੰ ਇੱਕ ਮੀਟਿੰਗ ਸੱਦਾਂਗੇ, ਫਿਰ ਇੱਕ ਅਸੀਂ ਵੱਡਾ ਇਕੱਠ ਜਿਹੜਾ ਕਰਨ ਦਾ ਅਸੀਂ ਜਿਹੜਾ ਢਾਈ ਲੱਖ ਰੁਪਈਆ ਜਿਹੜਾ ਅਸੀਂ ਜਾਮਣੀ ਭਰਾਈ ਆ ਧਰਮਪਾਲ ਨੂੰ ਅਸੀਂ ਉਹ ਲੈ ਕੇ ਦੇਣਾ ਤੁਹਾਡੇ ਸਾਹਮਣੇ। ਜਿੰਨਾ ਚਿਰ ਸਾਡਾ ਜੇ ਅਸੀਂ ਇਹ ਵੇਖੋ ਸਾਨੂੰ ਕੰਮ ਕਹਿੰਦੇ ਆ, ਬਹੁਤ ਕੰਮ ਇਹ ਕਹਿੰਦੇ ਆ, ਤੁਹਾਨੂੰ ਗਿਣਾਵਾਂਗੇ ਕਿੰਨੇ ਕੰਮ ਕੁਲਵੀਰ ਨੇ ਕਹੇ ਵੀ ਆਹ ਕੰਮ ਸਾਡੀ ਸਰਕਾਰ ਨਹੀਂ। ਪ੍ਰਧਾਨ ਜੀ ਅਸੀਂ ਬੰਦਾ ਘੱਲਦੇ, ਅਸੀਂ ਕਦੇ ਨਹੀਂ ਊਚ ਨੀਚ ਕੀਤੀ। ਸਾਡੇ ਕੋਲੇ ਝਾੜੂ ਵਾਲਾ ਆਵੇ, ਬੀਜੇਪੀ ਵਾਲਾ ਆਵੇ, ਹਾਥੀ ਵਾਲਾ ਆਵੇ, ਕਿਉਂ ਅਸੀਂ ਕਿਸਾਨ ਆ, ਮਜ਼ਦੂਰਾਂ ਦਾ ਵੀ ਅਸੀਂ ਸੁਣਨਾ, ਕਿਸਾਨਾਂ ਦਾ ਵੀ। ਬਿਲਕੁਲ ਜੇ ਕਟਾਰੀਏ ਨੇ ਕੋਈ ਗਲਤੀ ਕੀਤੀ ਉਹਦੇ ਬੂਹੇ ਦੇ ਵਿੱਚ ਬੋਲਿਆ, ਬੇਝੱਕ ਹੋ ਕੇ ਬੋਲਿਆ। ਸਰਕਾਰ ਦੇ ਵਿੱਚ ਬਣਾਉਣ ਚ ਅਸੀਂ ਦੋ ਬੰਦੇ ਬੁਲਾਰੇ ਹੁੰਦੇ ਸੀ। ਅਸੀਂ ਆ ਦਵਾਈਆਂ ਵਾਲਾ ਜੀਰੇ ਫੜਿਆ, ਸਾਨੂੰ ਕਿੰਨੀਆਂ ਆਫਰਾਂ ਆਈਆਂ, ਬਿਲਕੁਲ ਉਹ ਬੰਦੇ ਤੇ ਸਟੈਂਡ ਲਿਆ। ਅਸੀਂ ਸਟੈਂਡ ਵਾਲੇ ਬੰਦੇ ਆ। ਅਸੀਂ ਇਹ ਜਿਹੜਾ ਸਾਡੇ ਨਾਲ ਪੰਗਾ ਪਾਇਆ ਕੁਲਵੀਰ ਨੇ, ਅਸੀਂ ਕੁਲਵੀਰ ਦਾ ਚੈਲੰਜ ਜਿਹੜਾ ਕਬੂਲ ਕੀਤਾ।
ਅੱਛਾ, ਤੁਹਾਡੀ
ਸਿੱਧਾ ਸਿੱਧਾ ਸਾਡਾ ਕੁਲਵੀਰ ਦੇ ਨਾਲ ਹੁਣ ਚੈਲੰਜ ਆ। ਸਾਨੂੰ ਇਹ ਵੀ ਉਹਨੇ ਗੱਲ ਕਹੀ, ਮੈਂ ਦਰੀਆਂ ਵੀ ਵਿਛਾਊਂ, ਮੈਂ ਉਹ ਵੀ ਕਰੂੰ, ਮੈਂ ਲਵਾਊਂ ਵੀ, ਪਰ ਮੈਨੂੰ ਦੱਸ ਕੇ ਆਇਆ ਜੇ ਕੁਲਵੀਰ ਜੀਰਾ, ਤੈਨੂੰ ਦੱਸ ਕੇ ਆ ਰਹੇ ਆ। ਅਸੀਂ ਉੱਥੇ ਬਵਾਂਗੇ, ਅਣਮਿੱਥੇ ਸਮੇਂ ਲਈ ਬਵਾਂਗੇ, ਜੋ ਸਾਡਾ ਕਰਨਾ। ਸਾਨੂੰ ਇੱਥੋਂ ਤੱਕ ਸਾਡੇ ਇੱਕ ਸਾਥੀ ਨੂੰ ਨਾ ਵਿਖਾਏ ਵੀ ਮੈਂ ਇਹਨਾਂ ਇਹਨਾਂ ਬੰਦਿਆਂ ਤੇ ਪਰਚਾ ਕਰਾਉਣਾ। ਯਾਰ ਕਮਾਲ ਦੀ ਗੱਲ ਆ, ਅਸੀਂ ਤੁਹਾਨੂੰ ਇੱਜ਼ਤ ਨਾ ਇੱਜ਼ਤ ਕਰੀਏ ਯਾਰ ਤੁਹਾਡੀ। ਆ ਮੇਰੇ ਕੋਲੇ ਭਜਨ ਸਿੰਘ ਬੈਠਾ, ਫੇਰ ਉਹ ਕਿਹਾ ਦਾ ਇਹ ਆਂਦਾ ਚਾਚਾ ਦਾ ਪੰਜ ਲੱਖ ਰੁਪਈਆ ਫਸਿਆ। ਮੈਂ ਕਿਹਾ ਮਿਲ ਜੂਗਾ, ਦੋ ਮਹੀਨੇ ਲੱਗਣਗੇ। ਦੋ ਮਹੀਨੇ ਜਦੋਜਹਿਦ ਕੀਤੀ, ਭਜਨ ਸਿੰਘ ਵਿੱਚ ਬੈਠਾ, ਇੱਥੇ ਬੁਲਾ ਲਓ। ਤੇ ਮੈਨੂੰ ਇਹ ਗੱਲ ਕੁਲਵੀਰ ਜੀਰੇ ਨੇ ਕਹੀ, ਚਾਚਾ ਘਰੇ ਆ ਕੇ ਵਧਾਈ ਦਊਂ। ਅੱਜ ਯਾਰ ਸਾਨੂੰ ਲਲਕਾਰਦਾ, ਬੱਚਿਆਂ ਵਾਲੀ ਗੱਲ ਆ ਯਾਰ। ਇਹਦੇ ਪਿਓ ਦੀ ਜਿਹੜੀ ਕਮਾਈ ਸੀ, ਉਹ ਐਮਐਲਏ ਬਣ ਗਿਆ। ਸਰਦਾਰ ਹਰੀ ਇੰਦਰਜੀਤ ਸਿੰਘ ਜੀਰਾ ਅੱਜ ਹੁੰਦਾ ਸਾਡੀ ਇੱਜ਼ਤ ਕਰਦਾ ਉਹ। ਇਹ ਬੰਦਿਆਂ ਦਾ ਕੀ ਮੁੱਲ ਆ? ਚਾਲੀ ਸਾਲ ਤੋਂ ਕੋਈ ਸਮਾਂ ਸੀ, ਰਾਹੁਲ ਗਾਂਧੀ ਨਾਲ ਪੰਜਾਂ ਕਿਸਾਨਾਂ ਨੇ ਮੀਟਿੰਗ ਕੀਤੀ ਸੀ ਸਾਰੇ ਇੰਡੀਆ ਚੋਂ, ਤੇ ਪੰਜਾਂ ਕਿਸਾਨਾਂ ਚੋਂ ਉਹਨੇ ਮੈਨੂੰ, ਜੀਰਾ ਸਾਹਿਬ ਉਦੋਂ ਕਿਸਾਨ ਸੈੱਲ ਦੇ ਪ੍ਰਧਾਨ ਸੀ, ਚੇਅਰਮੈਨ ਸੀ, ਮੈਨੂੰ ਚੁਣਿਆ ਸੀ। ਰਾਹੁਲ ਗਾਂਧੀ ਨਾਲ ਸਾਡੀ ਪੰਜਾਂ ਕਿਸਾਨਾਂ ਦੀ ਮੀਟਿੰਗ ਹੋਈ ਸੀ। ਯਾਰ ਸਾਨੂੰ ਘਰੇ ਸੱਦ ਕੇ ਜਲੀਲ ਕਰਕੇ ਯਾਰ ਘਰੋਂ ਮੋੜਿਆ, ਲਲਕਾਰ ਕੇ ਮੋੜਿਆ।
ਅੱਛਾ, ਇਸ ਸੰਬੰਧੀ ਤੁਸੀਂ ਕੋਈ ਪ੍ਰਸ਼ਾਸਨਿਕ ਤੌਰ ਤੇ ਲਿਖਤੀ ਕੋਈ ਦਿੱਤਾ ਪ੍ਰਸ਼ਾਸਨ ਨੂੰ?
ਨਹੀਂ ਜੀ, ਅਸੀਂ ਨਹੀਂ ਕੁਝ ਵੀ ਕਰਨਾ। ਜੋ ਸਾਨੂੰ ਚੈਲੰਜ ਕਰੀ ਜਾਂਦੇ ਆ ਵੀ ਪਰਚਾ ਕਰਾਉਣਾ, ਤੇ ਅਸੀਂ ਪਰਚੇ ਕਰਾਉਣ ਨੂੰ ਤਿਆਰ ਆ। ਅਸੀਂ ਆਪਦੀ ਗੱਲ ਦੱਸਤੀ ਵੀ ਰੁਪਈਏ ਲੈ ਕੇ ਦੇਣੇ ਆ। ਅਸੀਂ ਹਸਪਤਾਲ ਠੀਕ ਆ, ਹਸਪਤਾਲ ਦਾ ਜਿਹੜਾ ਅਸੀਂ ਕੋਈ ਨੁਕਸਾਨ ਨਹੀਂ ਕਰਨਾ, ਕੋਈ ਉਹਦੇ ਅੱਗੇ ਨਹੀਂ ਬਹਿਣਾ। ਅਸੀਂ ਆਪਦੀ ਗੱਲ ਲੋਕਾਂ ਨੂੰ ਦੱਸਣੀ, ਫਿਰ ਤੁਰ ਕੇ ਦੱਸ ਕੇ ਤੇ ਪੱਕਾ ਮੋਰਚਾ ਉੱਥੇ ਜਾ ਕੇ ਗੱਡ ਦੇਣਾ। ਗਿਆਰਾਂ ਵਾਲੀ ਰਾਤ ਨੂੰ ਉੱਥੇ ਜਿਹੜੇ ਆ ਉੱਤੇ ਚਾਨਣੀਆਂ ਲੱਗ ਜਾਣਗੀਆਂ।
ਪ੍ਰਧਾਨ ਜੀ, ਇਹ ਧਰਨਾ ਲਾਣਾ ਕਿੱਥੇ ਹੈ?
ਲਾਣਾ ਅਸੀਂ ਜਿਹੜਾ
ਇਹਦਾ ਪ- ਪ- ਚੱਲਦਾ ਹੋਟਲ ਆ ਡ੍ਰੀਮਲੈਂਡ,
ਨੈਸ਼ਨਲ ਹਾਈਵੇ ਆ, ਹਾਈਵੇ ਛੱਡ
ਡ੍ਰੀਮਲੈਂਡ।
ਡ੍ਰੀਮਲੈਂਡ।
ਕੇ, ਹਾਈਵੇ ਅਸੀਂ ਬੰਦ ਨਹੀਂ ਕਰਨਾ, ਉਹਨੂੰ ਛੱਡ ਕੇ ਇਹਨਾਂ ਦਾ ਜਿਹੜਾ ਗੋਰਖ ਧੰਦਾ ਹੈ ਡਾਕਟਰ ਦਾ ਚੱਲ ਰਿਹਾ, ਉੱਥੇ ਜਾ ਕੇ ਸਾਰੇ ਇੰਡੀਆ।
ਨਹੀਂ, ਪੇਮੈਂਟ ਦਾ ਨਾਲੇ ਚੱਕਰ ਆਪਣਾ ਹਸਪਤਾਲ ਦਾ ਹੈ ਤੇ ਉੱਥੇ ਲਾਉਣ ਦਾ ਕਾਰਨ?
ਉਹ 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 ਵੀ ਉਹ ਵੀ ਇਸੇ ਦਾ ਹੀ ਆ ਜੀ, ਉਹ ਵੀ ਇਸੇ ਦਾ ਹੀ ਆ।
ਠੀਕ ਹੈ।
ਅਸੀਂ ਲੋਕਾਂ ਨੂੰ ਦੱਸਾਂਗੇ ਵੀ ਨਾਲ ਤਾਂ ਇਹ ਹਸਪਤਾਲ ਦਾ ਇੱਕ ਡਰਾਮਾ ਕਰਦੇ ਆ, ਉੱਥੇ ਕੀ ਚਲਾਇਆ ਇਹਨਾਂ ਨੇ, ਉੱਥੇ ਕੀ ਚੱਲ ਰਿਹਾ। ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਦੱਸਾਂਗੇ, ਸਾਰੇ ਸਾਡੇ ਐਨ ਆਰ ਆਈ ਬਾਹਰ ਆ ਵੀ ਉੱਥੇ ਕੀ ਚੱਲ ਰਿਹਾ। ਇਹ ਮੋਬਾਈਲ ਠੀਕ ਕਰਨ ਬੰਦਾ ਜੀਰੇ ਆਇਆ ਸੀਗਾ, ਤੁਹਾਨੂੰ ਪਤਾ ਹੋਣਾ, ਇਹ ਜਿਹੜਾ ਮੋਬਾਈਲ ਠੀਕ ਕਰਨ ਆਇਆ ਸੀ, ਅੱਜ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣੀ, ਕਿਹਦੀ ਸ਼ਹਿ ਤੇ ਬਣੀ ਤੇ ਕਿਵੇਂ ਬਣੀ। ਅਸੀਂ ਸੀਬੀਆਈ ਦੀ ਜਾਂਚ ਦੀ ਉੱਥੇ ਮੰਗ ਕਰਾਂਗੇ ਬਹਿ ਕੇ।
ਕਿਸੇ ਮਸਲੇ ਦੇ ਵਿੱਚ ਸੰਜੀਵ ਕੁਮਾਰ ਨਾਰੰਗ ਦੇ ਇੱਕ ਫੈਸਲੇ ਵਿੱਚ ਮੈਂ ਸਮਝੌਤਾ ਕਰਾਇਆ ਸੀ। ਉਹਦੇ 'ਚ ਜਥੇਬੰਦੀਆਂ ਨੇ ਵਿੱਚ ਵੀ ਸਾਥ ਲਿਆ, ਸੱਤੇ ਜਥੇਬੰਦੀਆਂ ਨੇ ਉਹ ਫੈਸਲਾ ਕਰਵਾਤਾ।
ਦਸ ਲੱਖ ਰੁਪਈਏ 'ਚ ਪੰਜ ਲੱਖ ਰੁਪਈਆ ਅਜਮੇਰ ਕਾਲੜੇ ਨੂੰ ਪਾਤਾ ਤੇ ਪੰਜ ਲੱਖ ਰੁਪਈਆ ਸੰਜੀਵ ਨਾਰੰਗ ਨੂੰ ਪਾਤਾ। ਉਹਦੇ ਵਿੱਚ ਅਸੀਂ ਬੰਟੀ ਭੂਸ਼ਣ ਸੀ ਤੇ ਮੈਂ ਆਪ ਸੀਗਾ। ਅਸੀਂ ਇਹਨਾਂ ਦਾ ਸਮਝੌਤਾ ਕਰਕੇ ਪੰਜ ਤਰੀਕ ਪੰਜ ਲੱਖ ਰੁਪਈਆ ਸੰਜੀਵ ਨਾਰੰਗ ਨੇ ਉਹਨੂੰ ਬਾਂਸਲ ਨੂੰ ਦੇਣਾ ਸੀ। ਜਦੋਂ ਤਰੀਕ ਆਈ ਤੇ ਸੰਜੀਵ ਕੁਮਾਰ ਨਾਰੰਗ ਮੁੱਕਰ ਗਿਆ, ਮੈਂ ਪੈਸੇ ਨਹੀਂ ਦੇਣੇ। ਉਦੋਂ ਬਾਅਦ ਇੱਕ ਜਥੇਬੰਦੀਆਂ ਕਹਿੰਦੇ ਵੀ ਤੁਸੀਂ ਫੈਸਲਾ ਕਰਾਇਆ ਸੀ ਜਾਮਨੀ 'ਚ, ਤੁਸੀਂ ਸਾਨੂੰ ਚੈੱਕ ਦਿਓ ਇੱਕ ਵਾਰੀ, ਅਸੀਂ ਤੁਹਾਡੇ ਪੈਸੇ ਵਾਪਸ ਕਰਾਵਾਂਗੇ ਨਾਰੰਗ ਦੇ ਕੋਲੋਂ। ਬੰਟੀ ਭੂਸ਼ਣ ਕਹਿੰਦਾ ਵੀ ਮੈਂ ਪੈਸੇ ਨਹੀਂ ਲੈਣੇ, ਪਰ ਮੈਂ ਪੈਸੇ ਲੈਣੇ ਆ, ਮੈਂ ਆਪਦਾ ਚੈੱਕ ਇਹਨਾਂ ਨੂੰ ਢਾਈ ਲੱਖ ਰੁਪਏ ਦਾ ਦਿੱਤਾ ਹੈ। ਉਹ ਜਥੇਬੰਦੀਆਂ ਨੇ ਜ਼ਿੰਮੇਵਾਰੀ ਲਈ ਸੀ। ਮੈਂ ਜਥੇਬੰਦੀਆਂ ਕਿਹਾ ਮੇਰੇ ਪੈਸੇ ਵਾਪਸ ਕਰਾਓ ਜਾਂ ਤੁਸੀਂ ਆਪਦੇ ਕੋਲੋਂ।
ਹਾਂਜੀ।
ਮੈਂ ਸੁਰੇਸ਼ ਕੁਮਾਰ ਬਾਂਸਲ। ਮੇਰਾ ਜੋ ਡਿਸਪਿਊਟ ਸੀ ਸੰਜੀਵ ਨਾਰੰਗ ਨਾਲ, ਕੁਲਬੀਰ ਜੀਰਾ ਨੇ ਕੋਠੀ ਦੇ ਵਿੱਚ ਬਹਾ ਕੇ ਸਾਡਾ ਉਹ ਕਲੀਅਰ ਕਰਤਾ ਲੈਣ ਦੇਣ ਜੀ। ਹੁਣ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ।
ਅਹ ਦੇਖੋ ਜੀ, ਮੇਰਾ ਮੈਂ ਸੰਜੀਵ ਕੁਮਾਰ, ਮੇਰਾ ਜਿਹੜਾ ਡਿਸਪਿਊਟ ਸੁਰੇਸ਼ ਬਾਂਸਲ ਜੀ ਨਾਲ ਕੁਝ ਚੱਲ ਰਿਹਾ ਸੀਗਾ, ਜਿਹੜਾ ਕਿ ਅਹ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਦੀ ਕੋਠੀ ਬਹਿ ਕੇ ਉਹਨਾਂ ਦੇ ਵਿੱਚ ਕੁਝ ਸ਼ਹਿਰ ਦੇ ਮੋਹਤਬਰ ਬੰਦਿਆਂ ਨੇ ਬਹਿ ਕੇ ਸਾਡਾ ਨਿਪਟਾ ਦਿੱਤਾ ਜੀ। ਉਸ ਚੀਜ਼ 'ਚ ਸਾਡਾ ਕੋਈ ਵੀ ਅੱਜ ਤੋਂ ਬਾਅਦ ਕੋਈ ਡਿਸਪਿਊਟ ਨਹੀਂ ਹੈਗਾ ਗਾ। ਤਾਂ ਅੱਗੇ ਤੋਂ ਅਸੀਂ, ਮੈਂ ਔਰ ਸੁਰੇਸ਼ ਬਾਂਸਲ ਜੀ, ਅਸੀਂ ਰਲ ਕੇ ਚੱਲਾਂਗੇ। ਸਾਡਾ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡਿਸਪਿਊਟ ਅੱਜ ਤੋਂ ਬਾਅਦ।